RBI ਦੇ ਅੰਕੜੇ, 2025 ਦੇ ਅੰਕੜੇ ਨੇ ਜਿਹੜੇ, ਇਹ ਦੱਸਦੇ ਨੇ ਕਿ 40,000 ਕਰੋੜ ਰੁਪਇਆ ਬੈਂਕ ਅਕਾਊਂਟਾਂ ਦਾ ਜਿਹੜਾ RBI ਦੇ ਕੋਲ ਪਹੁੰਚਿਆ ਹੈ, ਉਹ ਲਾਵਾਰਸ ਪੈਸਾ ਪਹੁੰਚਿਆ ਹੈ। 40,000 ਕਰੋੜ ਰੁਪਈਆ ਜਿਹੜਾ ਵਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਨਵੀਂ ਵੀਡੀਓ ਦੇ ਵਿੱਚ। ਆਪਾਂ 40,000 ਕਰੋੜ ਰੁਪਈਆ ਗੁਆ ਚੁੱਕੇ ਆ। ਸੋ ਇਹ ਮੈਂ ਨਹੀਂ, ਰਿਜ਼ਰਵ ਬੈਂਕ ਆਫ ਇੰਡੀਆ ਕਹਿ ਰਹੀ ਹੈ ਜੀ। RBI ਦੇ ਅੰਕੜੇ, 2025 ਦੇ ਅੰਕੜੇ ਨੇ ਜਿਹੜੇ, ਇਹ ਦੱਸਦੇ ਨੇ ਕਿ 40,000 ਕਰੋੜ ਰੁਪਇਆ ਬੈਂਕ ਅਕਾਊਂਟਾਂ ਦਾ ਜਿਹੜਾ RBI ਦੇ ਕੋਲ ਪਹੁੰਚਿਆ ਹੈ, ਉਹ ਲਾਵਾਰਸ ਪੈਸਾ ਪਹੁੰਚਿਆ ਹੈ। 40,000 ਕਰੋੜ ਰੁਪਈਆ ਜਿਹੜਾ ਵਾ, ਉਹ ਇੱਕ ਲਾਵਾਰਸ ਰਕਮ RBI ਦੇ ਕੋਲ ਪਈ ਹੈ। ਸੋ ਇਹ ਨੇ RBI ਦੇ ਅੰਕੜੇ ਅੱਜ ਦੀ ਨਵੀਂ ਅਪਡੇਟ ਦੇ ਵਿੱਚ, 2025 ਦੇ ਅੰਕੜੇ ਨੇ। ਸੋ ਇਹ 40,000 ਕਰੋੜ ਰੁਪਈਆ ਲਾਵਾਰਸ ਕਿਵੇਂ ਹੋਇਆ ਤੇ ਇਹ ਪੈਸਾ ਹੁਣ ਜਾਊਗਾ ਕਿੱਥੇ, ਇਹ ਪੈਸਾ ਕਿਸ ਕੰਮ ਆਊਗਾ, ਇਹ ਸਾਰੇ ਆਪਾਂ ਇਸ ਵੀਡੀਓ 'ਚ ਸਾਰੀਆਂ ਗੱਲਾਂ ਕਰਾਂਗੇ ਜੀ। ਸੋ ਬਹੁਤ ਵਾਰ ਕੀ ਹੁੰਦਾ ਕਿ ਜਦੋਂ ਵੀ ਆਪਾਂ ਖਾਤਾ ਖੁਲ੍ਹਾਉਣ ਜਾਂਦੇ ਆ, ਆਪਾਂ ਆਪਣੇ original document, Aadhaar card, PAN card ਜਾਂ ਹੋਰ ਵੀ ਆਪਾਂ ਆਪਣੇ ਪਾਸਪੋਰਟ, ਜੋ ਵੀ ਆਪਾਂ ਵੋਟਰ ID card ਦੇ ਕੇ ਆਉਂਦੇ ਆ, ਉਹ ਡਾਕੂਮੈਂਟ ਆਪਾਂ ਬੈਂਕ ਦੇ ਵਿੱਚ ਸਬਮਿਟ ਕਰਵਾਉਂਦੇ ਆ। ਬੈਂਕ ਉਸ ਡਾਕੂਮੈਂਟ ਨੂੰ ਸਹੀ ਮੰਨ ਕੇ ਆਪਣਾ ਅਕਾਊਂਟ ਜਿਹੜਾ ਵਾ ਉਹ ਖੋਲ੍ਹ ਦਿੰਦਾ ਹੈ। 5 ਜਾਂ 10 ਸਾਲ ਬਾਅਦ ਆਪਾਂ ਨਾਮ ਦੇ ਵਿੱਚ ਕੋਈ ਕਰੈਕਸ਼ਨ ਕਰਾ ਲਈ ਜਾਂ ਆਪਾਂ ਕੋਈ ਜਨਮ ਤਰੀਕ ਦੇ ਵਿੱਚ ਸੁਧਾਰ ਕਰਾ ਲਿਆ ਜਾਂ ਐਡਰੈਸ ਜਾਂ ਕੋਈ ਹੋਰ ਵੀ ਆਪਾਂ ਸਿਹਾਰੀ ਬਿਹਾਰੀ ਕਟਾ ਦਿੱਤੀ, ਤੇ ਕੀ ਹੁੰਦਾ ਵਾ ਕਿ ਆਪਾਂ ਨੂੰ ਹੁੰਦਾ ਕਿ ਆਧਾਰ ਕਾਰਡ ਜਾਂ ਵੋਟਰ ਕਾਰਡ ਜਾਂ ਆਪਾਂ ਕਿਸੇ ਵੀ ਪੈਨ ਕਾਰਡ ਦੇ ਵਿੱਚ ਕਰੈਕਸ਼ਨ ਕਰਵਾਤੀ ਆ ਤੇ ਆਪਾਂ ਸੋਚ ਲੈਂਦੇ ਹਾਂ ਕਿ ਸਾਡੇ ਡਾਕੂਮੈਂਟ ਸਹੀ ਹੋ ਗਏ ਨੇ ਸਾਰੇ। ਪਰ ਆਪਾਂ ਇਹ ਨਹੀਂ ਸੋਚਦੇ ਕਿ ਅਸੀਂ ਇਹ ਡਾਕੂਮੈਂਟਾਂ ਦੇ ਵਿੱਚ ਸੁਧਾਰ ਕੀਤਾ ਵਾ, ਆਪਣੀ ਬੈਂਕ ਨੂੰ ਵੀ ਦੱਸੀਏ ਵੀ ਅਸੀਂ ਸਿਹਾਰੀ ਬਿਹਾਰੀ ਲਵਾਤੀ ਜਾਂ ਹਟਾਤੀ ਜਾਂ ਜੀਤ ਪ੍ਰੀਤ ਕੋਈ ਲਾ ਦਿੱਤਾ ਤੇ ਜਾਂ ਕੋਈ ਡੇਟ ਆਫ ਬਰਥ ਦੇ ਨਾਲ ਆਪਾਂ ਕੋਈ ਛੇੜਛਾੜ ਕੀਤੀ ਆ। ਇਹ ਆਪਾਂ ਬੈਂਕ ਦੇ ਕੋਲ ਰਿਕਾਰਡ ਨਹੀਂ ਲੈ ਕੇ ਜਾਂਦੇ ਤੇ ਜਦੋਂ ਲਾਸਟ ਤੇ ਕਲੇਮ ਦੀ ਵਾਰੀ ਆਉਂਦੀ ਆ, ਪੈਸਾ ਵਾਪਸੀ ਦੀ ਵਾਰੀ ਆਉਂਦੀ ਆ, ਤੇ ਉਦੋਂ ਬੈਂਕ ਜਿਹੜਾ ਵਾ ਉਹ ਸਾਰੇ ਪ੍ਰੂਫ ਵੈਰੀਫਾਈ ਕਰਨ ਦੇ ਵਿੱਚ ਅਸਮਰੱਥ ਹੁੰਦਾ ਹੈ, ਕਿਉਂਕਿ ਡਾਕੂਮੈਂਟ ਮਿਸਮੈਚ ਹੋਣ ਕਰਕੇ ਤੁਹਾਨੂੰ ਬੈਂਕ ਪੈਸੇ ਨਹੀਂ ਦਿੰਦਾ, ਚਾਹੇ ਕਿਸੇ ਦਾ 1 ਲੱਖ ਹੋਵੇ, ਚਾਹੇ ਕਿਸੇ ਦਾ 10 ਲੱਖ ਹੋਵੇ, ਚਾਹੇ ਕਿਸੇ ਦਾ 10 ਕਰੋੜ ਹੋਵੇ। ਆਪਾਂ ਕੀ ਕਰਦੇ ਹਾਂ, ਇੱਕ ਵਾਰਸ ਖਾਤੇ ਦੇ ਵਿੱਚ ਪਾਇਆ ਜਾਂਦਾ ਹੈ। ਕਈ ਵਾਰ ਤਾਂ ਕੀ ਹੁੰਦਾ ਹੈ ਕਿ ਜਦੋਂ ਖਾਤਾ ਖੁਲ੍ਹਾਉਂਦੇ ਆ ਤੇ ਵਾਰਸ ਲਿਖਾਇਆ ਹੀ ਨਹੀਂ ਜਾਂਦਾ, ਤੇ ਕਈ ਵਾਰ ਕੀ ਹੁੰਦਾ ਕਿ ਵਾਰਸ ਲਿਖਾ ਲਿਆ ਜਾਂਦਾ ਹੈ, ਪਰ ਵਾਰਸ ਦੀ ਕੋਈ ਨਾ ਕੋਈ ਡਿਟੇਲ ਆਪਾਂ ਇਹੋ ਜਿਹੀ ਮਿਸ ਕਰ ਦਿੰਨੇ ਆ। ਕਈ ਵਾਰ ਕੀ ਹੁੰਦਾ, ਜਿਸ ਤਰ੍ਹਾਂ ਕਿ ਜ਼ਿਆਦਾ ਕੀ ਦੇਖਿਆ ਕਿ ਰੂਰਲ ਏਰੀਏ ਦੇ ਵਿੱਚ ਲੋਕ ਘੱਟ ਪੜ੍ਹੇ ਲਿਖੇ ਹੋਣ ਕਰਕੇ ਜਦੋਂ ਬੈਂਕ ਅਧਿਕਾਰੀ ਖਾਤਾ ਖੋਲ੍ਹ ਰਿਹਾ ਹੁੰਦਾ ਵਾ ਤੇ ਉਹ ਪੁੱਛਦਾ ਕਿ ਭਾਈ, ਵਾਰਸ ਕਿਹਨੂੰ ਪਾ ਰਹੇ ਹੋ? ਤੇ ਹਮੇਸ਼ਾ ਹੀ ਕਿਹਾ ਜਾਂਦਾ ਜੀ ਪੰਜਾਬੀ ਸਰਲ ਭਾਸ਼ਾ ਦੇ ਵਿੱਚ ਕਿ ਮੇਰੇ ਵੱਡੇ ਮੁੰਡੇ ਨੂੰ ਪਾ ਦਿਓ ਜਾਂ ਛੋਟੇ ਮੁੰਡੇ ਨੂੰ ਪਾ ਦਿਓ। ਬੈਂਕ ਅਧਿਕਾਰੀ ਵੱਲੋਂ ਉਹਦੀ ਉਮਰ ਪੁੱਛੀ ਜਾਂਦੀ ਹੈ। ਪਹਿਲੀ ਗੱਲ ਤੇ ਜਦੋਂ ਆਪਾਂ ਖਾਤਾ ਖੁਲ੍ਹਾਉਣ ਜਾਂਦੇ ਹਾਂ, ਆਪਾਂ ਆਪਣਾ ਹੀ ਪ੍ਰੂਫ ਲੈ ਕੇ ਜਾਂਦੇ ਵੀ ਖਾਤਾ ਸਾਡਾ ਖੁੱਲ੍ਹਣ ਲੱਗਾ ਹੈ। ਆਪਾਂ ਨੂੰ ਘਰ ਤੋਂ ਹੀ ਇਹ ਜਾਗਰੂਕਤਾ ਨਹੀਂ ਹੁੰਦੀ ਕਿ ਅਸੀਂ ਖਾਤੇ ਦੇ ਵਿੱਚ ਵਾਰਸ ਪਾਉਣ ਲੱਗੇ ਉਹਦਾ ਡਾਕੂਮੈਂਟ ਨਾਲ ਲੈ ਕੇ ਜਾਈਏ। ਸੋ ਜਦੋਂ ਆਪਾਂ ਖਾਤਾ ਖੁਲ੍ਹਾਉਣ ਜਾਂਦੇ ਹਾਂ, ਉਦੋਂ ਆਪਣੇ ਕੋਲੋਂ ਪੁੱਛਿਆ ਜਾਂਦਾ ਵੀ ਵਾਰਸ ਕਿਹਨੂੰ ਪਾਉਣ ਲੱਗੇ ਜੀ? ਖਾਤੇ ਦੇ ਵਿੱਚ ਆਪਾਂ ਕਹਿ ਦਿੰਦੇ ਕਿ ਸਾਡੇ ਵੱਡੇ ਮੁੰਡੇ ਨੂੰ ਪਾ ਦਿਓ, ਵੱਡੇ ਮੁੰਡੇ ਦਾ ਨਾਮ ਫਲਾਨਾ ਫਲਾਨਾ ਹੈ ਤੇ ਉਹਦੀ ਉਮਰ ਕਿੰਨੀ ਕੁ ਹੈ, ਤੇ ਆਪਾਂ ਅਟੇ ਸਟੇ ਹੀ ਕਹਿ ਦਿੰਦੇ ਹਾਂ, ਆਪਾਂ ਲਗਭਗ ਹੀ ਕਹਿ ਦਿੰਦੇ ਹਾਂ ਕਿ ਉਹ 25 ਕੁ ਸਾਲ ਦਾ ਹੈ, ਜਦੋਂ ਕਿ ਉਹਦੀ ਉਮਰ ਆਧਾਰ ਕਾਰਡ ਦੇ ਮੁਤਾਬਕ ਜਾਂ ਤਾਂ 24.5 ਸਾਲ ਹੁੰਦੀ ਹੈ ਜਾਂ 25.5 ਸਾਲ ਜਾਂ 26 ਸਾਲ ਹੁੰਦੀ ਹੈ। ਆਪਾਂ ਬਾਏ ਫੇਸ ਅੰਦਾਜ਼ਾ ਲਾ ਕੇ ਇਹ ਗੱਲਾਂ ਬੈਂਕ ਅਧਿਕਾਰੀ ਨੂੰ ਦੱਸ ਦਿੰਦੇ ਹਾਂ, ਜਦੋਂ ਕਿ ਬਹੁਤੇ ਬੈਂਕ ਅਧਿਕਾਰੀ ਵੀ ਇਹ ਡਿਟੇਲ ਜਿਹੜੀ ਆ ਉਹ ਐਡ ਕਰ ਦਿੰਦੇ ਨੇ, ਖਾਤਾ ਖੋਲ੍ਹ ਕੇ ਆਪਣੀ ਫਾਰਮੈਲਿਟੀਜ਼ ਪੂਰੀ ਕਰ ਦਿੰਦੇ ਨੇ। ਸੋ ਜਦੋਂ ਆਪਾਂ ਉਹਦੇ ਨਾਲ ਲੈਣ ਦੇਣ ਖਾਤੇ ਨਾਲ ਕਰਦੇ ਹਾਂ, ਆਪਣੇ ਖਾਤੇ ਦੇ ਵਿੱਚ 2 ਲੱਖ, 4 ਲੱਖ ਪਿਆ ਵਾ, ਜਦੋਂ ਆਪਣੇ ਨਾਲ ਕੋਈ ਸਰੀਰਕ ਇਹੋ ਜਿਹੀ ਆਪਣੇ ਤੇ ਘਟਨਾ ਆ ਜਾਂਦੀ ਕਿ ਆਪਣੀ ਡੈਥ ਹੋ ਜਾਂਦੀ ਆ ਤੇ ਮਗਰ ਦੁਰਘਟਨਾ ਆਉਂਦੀ ਆ, ਪੈਸੇ ਦਾ ਕਲੇਮ ਹੁੰਦਾ ਵਾ, ਬੈਂਕ ਪੂਰੇ ਡਾਕੂਮੈਂਟ ਮੰਗਦੇ ਆ। ਉਸ ਨੂੰ ਉਹਨੇ ਪੂਰੇ ਡਾਕੂਮੈਂਟ ਵੈਰੀਫਾਈ ਕਰਨੇ ਆ। ਜੇ ਡਾਕੂਮੈਂਟ ਮਿਸਮੈਚ ਆਉਂਦੇ ਆ, ਫਿਰ ਉਹ ਤੁਹਾਨੂੰ ਕਲੇਮ ਨਹੀਂ ਦੇਵੇਗਾ। ਜਿੰਨਾ ਵੀ ਪੈਸਾ ਵਾ, ਉਹ ਸਾਰਾ ਪੈਸਾ ਓਨਾ ਚਿਰ ਆਪਣੇ ਵਾਰਸ ਨੂੰ ਨਹੀਂ ਮਿਲੂਗਾ ਜਦੋਂ ਤੱਕ ਕਿ ਬੈਂਕ ਨੂੰ ਸਹੀ ਡਿਟੇਲ ਪ੍ਰੋਵਾਈਡ ਨਹੀਂ ਹੁੰਦੀ। ਓਨਾ ਚਿਰ ਬੈਂਕ ਤੁਹਾਡੀ ਵੇਟ ਕਰੂਗਾ ਜਿੰਨਾ ਚਿਰ ਤੱਕ ਤੁਸੀਂ ਸਹੀ ਡਾਕੂਮੈਂਟ ਨਹੀਂ ਲੈ ਕੇ ਆਉਂਦੇ। ਸੋ ਇਹ ਵੀ ਇੱਕ ਨਿਰਧਾਰਤ ਸਮਾਂ ਹੁੰਦਾ ਵਾ, 10 ਸਾਲ ਤੱਕ ਬੈਂਕ ਤੁਹਾਨੂੰ ਉਡੀਕੇਗਾ। ਜਦੋਂ 10 ਸਾਲ ਤੋਂ ਵੱਧ ਸਮਾਂ ਹੋ ਗਿਆ ਤਾਂ RBI ਕੀ ਕਰਦਾ ਵਾ, ਬ੍ਰਾਂਚ ਦੇ ਕੋਲੋਂ, ਬੈਂਕ ਦੇ ਕੋਲੋਂ ਉਹ ਪੇਮੈਂਟ ਵਾਪਸ ਲੈ ਲੈਂਦਾ ਹੈ। ਉਹ ਸਾਰੀ ਪੇਮੈਂਟ ਜਿਹੜੀ ਆ 10 ਸਾਲ ਤੋਂ ਬਾਅਦ RBI ਕੋਲ ਚਲੀ ਜਾਂਦੀ ਹੈ। ਸੋ ਇਸੇ ਕਰਕੇ ਹੀ ਅੱਜ 2025 ਦੇ ਵਿੱਚ eKYC updation ਦੇ ਕੈਂਪ ਲੱਗ ਰਹੇ ਨੇ। ਬੈਂਕਾਂ ਦੇ ਵਿੱਚ ਵੀ ਇਹ ਚੀਜ਼ ਬਹੁਤ ਬੈਨਰ ਲੱਗੇ ਨੇ, ਜਾਂ ਤੁਹਾਨੂੰ ਕਿਹਾ ਹੋਊਗਾ, ਜਾਂ ਆਪਣੇ ਖਾਤੇ ਸਟਾਪ ਹੋਏ ਹੋਣਗੇ, ਜਾਂ ਤੁਹਾਨੂੰ ਮੈਸੇਜ ਆਏ ਹੋਣਗੇ। ਸੋ ਇਹ eKYC ਦਾ ਮਤਲਬ ਹੀ ਇਹੀ ਆ ਕਿ ਤੁਸੀਂ ਆਪਣੇ ਡਾਕੂਮੈਂਟ ਮੌਜੂਦਾ ਹਾਲਤ ਦੇ ਵਿੱਚ ਜਿਹੜੇ ਵੀ ਤੁਹਾਡੇ ਕੋਲ ਡਾਕੂਮੈਂਟ ਆ, ਉਹਨਾਂ ਦਾ ਵੇਰਵਾ ਤੁਸੀਂ ਬੈਂਕ ਨੂੰ ਦਿਓ। ਮੰਨ ਲਓ ਤੁਸੀਂ ਕੋਈ ਪਹਿਲਾਂ ਆਪਣੀ ਡੇਟ ਆਫ ਬਰਥ ਜਾਂ ਫਾਦਰ ਨੇਮ ਜਾਂ ਮਦਰ ਨੇਮ ਕੁਛ ਵੀ ਤੁਸੀਂ ਚੇਂਜ ਕਰਾਇਆ ਵਾ ਆਧਾਰ ਕਾਰਡ ਤੇ ਜਾਂ ਕਿਸੇ ਵੀ ਡਾਕੂਮੈਂਟ ਤੇ, ਤੇ ਤੁਸੀਂ ਆਪਣੀ ਬੈਂਕ ਨੂੰ ਉਹ ਵੈਰੀਫਾਈ ਕਰਵਾਓ।
ਜੇਕਰ ਤੁਸੀਂ ਨਹੀਂ ਕਰਾਉਂਦੇ ਤੇ ਕੱਲ੍ਹ ਨੂੰ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਜਿੰਨਾ ਵੀ ਪੈਸਾ ਵਾ, ਉਹ ਤੁਹਾਡੇ ਵਾਰਸ ਨੂੰ ਨਹੀਂ ਮਿਲ ਸਕਦਾ ਜਾਂ ਤੁਹਾਨੂੰ ਵੀ ਨਹੀਂ ਮਿਲ ਸਕਦਾ। ਸੋ ਇਸੇ ਕਰਕੇ ਕੈਂਪ ਲੱਗ ਰਹੇ ਨੇ, eKYC ਚੱਲ ਰਹੀ ਹੈ ਹਰ ਬੈਂਕ, ਹਰ ਬ੍ਰਾਂਚ ਵੱਲੋਂ। ਸੋ ਇਹ RBI ਦੀ ਗਾਈਡਲਾਈਨ ਦੇ ਵਿੱਚ। ਦੂਜੀ ਗੱਲ ਇਹ, ਅੱਜ ਇੱਕ ਬਹੁਤ ਵਧੀਆ ਮੌਕਾ ਹੈ eKYC ਕਰਵਾਉਣ ਦਾ। ਜੇਕਰ ਤੁਸੀਂ ਕੋਈ ਆਪਣੇ ਡਾਕੂਮੈਂਟ ਦੇ ਵਿੱਚ ਸੁਧਾਰ ਕਰਾਇਆ ਹੈ ਤੇ ਬੈਂਕ ਦੇ ਵਿੱਚ ਜਾ ਕੇ ਆਪਣੀ eKYC ਕਰਵਾ ਲਓ, ਨਹੀਂ ਤਾਂ ਜਿਸ ਤਰ੍ਹਾਂ ਪਿੱਛੇ ਪਹਿਲਾਂ RBI ਦੇ ਅੰਕੜਿਆਂ ਦੇ ਅਨੁਸਾਰ 40,000 ਕਰੋੜ ਰੁਪਈਆ ਜਿਹੜਾ ਵਾ ਉਹ RBI ਦੇ ਕੋਲ ਚਲਾ ਗਿਆ। ਲੋਕਾਂ ਦਾ ਪੈਸਾ, ਆਮ ਲੋਕਾਂ ਦਾ ਪੈਸਾ, ਜਿਹੜਾ ਕਿ ਕਈ ਵਾਰ ਆਪਾਂ ਗਲਤੀਆਂ ਕਰ ਜਾਂਦੇ ਆ ਖਾਤਾ ਖੁਲਾਉਣ ਵੇਲੇ, ਡਾਕੂਮੈਂਟ ਜਾਂ ਨੋਮਨੀ ਆਪਾਂ, ਵਾਰਸ ਆਪਾਂ ਸਹੀ ਨਹੀਂ ਲਿਖਾ ਪਾਉਂਦੇ। ਸੋ ਇਹ ਜਿਹੜੇ ਵਾਰਸ ਨੇ, ਉਹ ਵੀ ਤੁਸੀਂ ਦੇਖ ਲਓ, ਕਿਸੇ ਦਾ ਵਾਰਸ ਦੀ ਡਿਟੇਲ ਗਲਤ ਆ ਤੇ ਉਹ ਵੀ ਵੈਰੀਫਾਈ ਕਰ ਲਓ। ਜੇ ਕਿਸੇ ਨੇ ਆਪਣੇ ਖਾਤੇ 'ਚ ਵਾਰਸ ਨਹੀਂ ਐਡ ਕੀਤਾ ਤੇ ਉਹ ਵੀ ਵਾਰਸ ਵੀ ਆਪਣਾ ਜਾ ਕੇ ਐਡ ਕਰਵਾ ਆਵੇ, ਨਹੀਂ ਤਾਂ ਕੱਲ੍ਹ ਨੂੰ ਤੁਹਾਡੇ ਨਾਲ ਕੋਈ ਦੁਰਘਟਨਾ ਹੁੰਦੀ ਆ, ਨਾ ਕੋਈ ਬੀਮਾ ਕਲੇਮ ਮਿਲੂਗਾ, ਨਾ ਤੁਹਾਨੂੰ ਤੁਹਾਡਾ ਪੈਸਾ ਮਿਲੂਗਾ। ਜਿਹੜੀਆਂ ਇਹਨਾਂ ਕਾਰਨਾਂ ਕਰਕੇ ਹੀ ਅੱਜ RBI ਦੇ ਕੋਲ ਇੰਨੀ ਵੱਡੀ ਰਕਮ ਜਮ੍ਹਾਂ ਹੋ ਗਈ, ਇੰਨੀ ਵੱਡੀ ਰਕਮ ਚਲੀ ਗਈ ਆ, 40,000 ਕਰੋੜ, ਜੋ ਕਿ RBI ਦੇ ਅੰਕੜੇ ਨੇ। ਸੋ ਇਹ 40,000 ਕਰੋੜ ਰੁਪਈਆ ਜਿਹੜਾ ਵਾ, ਇਹਦਾ RBI ਕਰੂਗੀ ਕੀ? ਸੋ ਇਹ ਪੈਸਾ ਲੋਕ ਭਲਾਈ ਦੇ ਉੱਪਰ ਲੱਗ ਜਾਂਦਾ ਵਾ, ਜਿਹਨੂੰ ਸ਼ਾਇਦ ਤੁਸੀਂ ਸੁਣਿਆ ਹੋਵੇਗਾ, RBI ਪੈਸਾ ਜਿਹੜਾ ਨਬਾਰਡ ਨੂੰ ਦੇ ਦਿੰਦੀ ਆ, ਕੁਝ NGO ਨੂੰ ਦੇ ਦਿੰਦੀ ਆ। ਸੋ ਇਹ ਪੈਸਾ ਫੇਰ ਹੌਲੀ ਹੌਲੀ ਜਾ ਕੇ ਲੋਕਾਂ ਦੇ ਭਲਾਈ ਦੇ ਵਿੱਚ ਲੱਗਦਾ ਹੈ। ਸੋ ਇਸ ਕਰਕੇ ਬੜੇ ਵੱਡੇ ਕਦਮ ਚੁੱਕੇ ਨੇ RBI ਨੇ ਕਿ ਬ੍ਰਾਂਚਾਂ ਨੂੰ, ਬੈਂਕਾਂ ਨੂੰ, ਹਰ ਭਾਵੇਂ ਕੋਈ ਛੋਟੀ ਤੋਂ ਛੋਟੀ ਬ੍ਰਾਂਚ, ਉਹਦੇ ਵਿੱਚ ਵੀ ਅੱਜ eKYC ਦਾ ਜਿਹੜਾ ਅਪਡੇਸ਼ਨ ਚੱਲ ਰਹੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬ੍ਰਾਂਚ ਦੇ ਵਿੱਚ ਜਾ ਕੇ ਅਪਡੇਟ ਕਰਵਾਓ, eKYC ਕਰਵਾਓ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੀ। ਸੋ ਇਹ ਸੀਗਾ ਜੀ ਅੱਜ ਦੀ ਵੀਡੀਓ। ਸੋ ਵੀਡੀਓ ਦੇ ਵਿੱਚ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਉਣ ਵਾਲੀਆਂ ਹੋਰ ਵੀਡੀਓ ਤੁਹਾਡੇ ਤੱਕ ਆ ਜਾਣ। ਸੋ ਤਦ ਤੱਕ ਲਈ ਜੀ ਧੰਨਵਾਦ।